ਹਰਜਿੰਦਰ ਸਿੰਘ ਕਾਂਝਲਾ। ਮੈਂ ਬਸ ਥੋੜਾ ਸਮਾਂ ਲਵਾਂਗਾ ਜੀ, ਬਾਕੀ ਸਾਰਾ ਚੀਮਾ ਸਾਹਿਬ ਬਰੀਫ ਚ ਦੱਸਣਗੇ ਸਾਰਾ ਸਰਕਾਰ ਦੀ ਨੀਤੀਆਂ ਬਾਰੇ। ਜੀ ਸਾਡੀ ਡਿਊਟੀ ਲਾਉਂਗੇ, ਅਸੀਂ ਨਿਭਾਵਾਂਗੇ ਜੀ। ਚੀਮਾ ਸਾਹਿਬ ਨੇ ਤੇ ਸੀਐਮ ਸਾਹਿਬ ਨੇ ਖਜ਼ਾਨੇ ਦਾ ਮੂੰਹ ਆਪਣੇ ਹਲਕੇ ਲਈ ਆਪਣੇ ਵੱਲ ਕੀਤਾ ਹੋਇਆ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਝਾੜੂ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚ ਆਪਾਂ ਆਪਣੇ ਨੁਮਾਇੰਦਿਆਂ ਨੂੰ ਭੇਜੀਏ ਤਾਂ ਕਿ ਘਾਟਾਂ ਰਹਿੰਦੀਆਂ ਨੇ ਉਹ ਆਪਾਂ ਪੂਰੀਆਂ ਕਰ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਇੱਧਰ ਸਾਹਮਣੇ ਹੋ ਜਾਓ ਜੀ। ਬੋਲੇ ਸੋ ਨਿਹਾਲ।
ਭਾਈ, ਇੱਧਰ ਦੇਖ ਕੇ ਸਾਹਮਣੇ।
ਇਹ ਦੇਖ, ਕੈਮਰੇ ਵੱਲ ਦੇਖ।
ਨਗਰ ਲੱਡਾ ਦੀ ਸਮੂਹ ਸਾਧ ਸੰਗਤ, ਨੌਜਵਾਨ ਵੀਰ, ਬਜ਼ੁਰਗ, ਮਾਵਾਂ ਭੈਣਾਂ ਤੇ ਮੇਰੇ ਨਾਲ ਆਈ ਆਮ ਆਦਮੀ ਪਾਰਟੀ ਦੀ ਹਲਕਾ ਧੂਰੀ ਦੀ ਸਮੁੱਚੀ ਟੀਮ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀਆਂ ਦੇ OSD ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਕੋਲੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਤਾਂ ਪੰਜਾਬ ਦਾ ਜਿਹੜਾ ਪਾਣੀ ਕਦੇ ਰਾਤਾਂ ਨੂੰ ਮੋਟਰਾਂ ਤੇ ਨਹੀਂ ਗਏ, ਨਹੀਂ ਦਿਨ ਰਾਤ ਅੱਗੇ 2-2 ਘੰਟੇ ਲਾਈਟ ਆਉਂਦੀ ਸੀ। ਪੋਹ ਮਾਘ ਦੀਆਂ ਰਾਤਾਂ ਦੇ ਵਿੱਚ 2 ਘੰਟੇ ਲਾ ਕੇ ਵਾਪਸ ਮੁੜਨਾ ਪੈਂਦਾ ਸੀਗਾ। ਜਿੱਦੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਘਰਾਂ ਦੇ ਵਿੱਚੋਂ ਬੈਟਰੀਆਂ ਨਹੀਂ ਮਿਲਦੀਆਂ।
ਬੈਠ ਜਾਓ ਥੱਲੇ। ਵੀਰ ਬਣ ਕੇ ਇੱਥੇ ਬੈਠ ਜਾਓ ਮੂਹਰੇ ਸਾਰੇ ਜਣੇ ਯਾਰ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲੇ ਦਿਵਸ ਦਾ ਵੀ ਆਇਆ। ਕਰੋੜਾਂ ਰੁਪਈਆ ਸੜਕਾਂ ਜਿਹੜੇ ਕੱਚੇ ਪਏ ਸੀ ਆਪਣੇ ਨਗਰ ਦੇ, ਉਹ ਪੱਕੇ। ਗ੍ਰਾਂਟਾਂ ਨੇ ਜੇ ਗਿਣਤੀ ਕਰਨ ਲੱਗ ਜਾਈਏ, ਬਹੁਤ ਲੰਬੇ ਲੱਗ ਜਾਣਗੇ। ਆਪਣੇ ਨਗਰ ਤੋਂ, ਕਾਂਝਲੇ ਤੋਂ ਦੋਨੋਂ ਉਮੀਦਵਾਰ ਹਰਜਿੰਦਰ ਸਿੰਘ ਕਾਂਝਲਾ, ਰਣਜੋਤ ਸਿੰਘ।
ਨੇ ਔਰ ਇਹਨਾਂ ਦੇ ਖਜ਼ਾਨੇ ਚੋਂ, ਇਹਨਾਂ ਦੇ ਪਿਟਾਰੇ ਚੋਂ ਕੀ ਨਿਕਲਦਾ ਆਪਾਂ ਦੇਖਾਂਗੇ। ਸਾਰੇ ਕੰਮ ਆਪਣੇ ਨਗਰ ਦੇ ਹੋਏ ਨੇ, ਕੋਈ ਕੰਮ ਰਹਿੰਦਾ ਤਾਂ ਉਹ ਦੱਸੋ। ਚੀਮਾ ਸਾਹਿਬ ਬੈਠੇ ਨੇ, OSD ਸਾਹਿਬ ਬੈਠੇ ਨੇ, ਜਿਹੜੇ ਜਿਹੜੇ ਕੰਮ ਆਪਣੇ ਰਹਿੰਦੇ ਹੋਣਗੇ ਸਾਰੇ ਪੂਰੇ ਹੋਣਗੇ, ਕੋਈ ਇਹ ਨਾ ਸੋਚਿਓ। ਬੀਬੀਆਂ ਭੈਣਾਂ ਬੈਠੀਆਂ ਨੇ, ਇਹਨਾਂ ਦਾ ਵੀ ਜਿਹੜਾ ਹੈ ਕੰਮ, ਇਹ ਵੀ ਦੇਖਦੀਆਂ ਨੇ, ਸਾਡੇ ਕੋਲ ਕੋਈ ਗੱਲ ਹੀ ਨਹੀਂ ਕਰਦਾ।
ਪਾਣੀ ਦੇ ਪਿੰਡ 'ਚ ਖਰਚ ਹੋਇਆ ਨਹਿਰੀ ਪਾਣੀ ਦੇ ਉੱਤੇ।
ਲਗਭਗ ਪੰਜ ਪਾਈਪਲਾਈਨਾਂ ਪਾਣੀ ਵਾਲੀਆਂ ਉਹ ਵਿਛਾਈਆਂ ਗਈਆਂ, ਜਿਹਦੇ ਰਾਹੀਂ ਨਹਿਰੀ ਪਾਣੀ ਤੁਹਾਡੇ ਖੇਤਾਂ ਤੱਕ ਪਹੁੰਚ ਰਿਹਾ। ਇਹ ਵੱਡੀ ਗੱਲ ਆ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ ਕੀ ਕਿਹਾ ਸੀਗਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਸੰਦੇਸ਼ ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬਾਨ ਨੇ ਆਪਾਂ ਨੂੰ ਦਿੱਤਾ ਸੀ। ਦੇਖੋ, ਆ ਤੁਸੀਂ ਦੇਖਿਓ, ਆਪਾਂ ਪਿੰਡ ਕਾਂਝਲਾ 'ਚ ਖੜੇ ਆ। ਬਹੁਤ ਭਾਰੀ ਗਿਣਤੀ ਦੇ ਵਿੱਚ ਮਹਿਲਾਵਾਂ, ਬਹੁਤ ਭਾਰੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ ਜਿਹੜੇ ਨੇਗੇ, ਉਹ ਅੱਜ ਦੇ ਇਸ ਚੋਣ ਰੈਲੀ, ਜਿਹੜੀ ਰੈਲੀ ਹੋ ਨਿਬੜੀ, ਉਹ 'ਚ ਆਏ ਨੇਗੇ। ਅਸੀਂ ਰੱਖੀ ਛੋਟੀ ਨੁੱਕੜ ਮੀਟਿੰਗ ਸੀ, ਰੈਲੀ ਦਾ ਰੂਪ ਧਾਰਨ ਕਰ ਗਈ। ਸੋ ਇੱਥੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜਿਹੜੀ ਹਵਾ ਚੱਲ ਰਹੀ ਹੈ, ਇੱਕ ਤਰਫਾ ਮੁਕਾਬਲਾ ਗਾ। ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ 'ਚ ਵੱਡੇ ਪੱਧਰ ਤੇ ਜਿਹੜੀ ਹੈ ਜੇ ਇਹ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਚੋਣਾਂ ਜਿੱਤਣ ਜਾ ਰਹੀ ਹੈ। ਪੁੱਛਿਆ ਸੀ, ਲੋਕਾਂ ਨੇ ਕਿਹਾ ਕਿ ਹਾਂ, ਕਾਂਗਰਸ ਪਾਰਟੀ ਜਿਹੜੀ ਆ ਭ੍ਰਿਸ਼ਟਾਚਾਰੀਆਂ ਦੀ ਪਾਰਟੀ ਆ, 5-500 ਕਰੋੜ ਦੇ ਕੇ ਮੁੱਖ ਮੰਤਰੀ ਬਣਦੇ ਨੇ, 5-5 ਕਰੋੜ ਰੁਪਈਆ ਦੇ ਕੇ ਐਮਐਲਏ ਬਣਦੇ ਨੇ। ਜਿਹੜੀ ਪਾਰਟੀ 'ਚ ਟਿਕਟਾਂ ਲੈਣ ਲਈ, ਮੁੱਖ ਮੰਤਰੀ ਬਣਨ ਦੇ ਲਈ ਭ੍ਰਿਸ਼ਟਾਚਾਰ ਚੱਲਦਾ ਹੋਵੇ, ਤਾਂ ਉਹ ਪਾਰਟੀ ਲੋਕਾਂ 'ਚ ਭ੍ਰਿਸ਼ਟਾਚਾਰ ਕਰੂਗੀ, ਲੋਕਾਂ ਦੀਆਂ ਜੇਬਾਂ ਕੱਟੂਗੀ, ਲੁੱਟੂਗੀ? ਤਾਂ ਹੀ ਤਾਂ ਹੁਣ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੰਗ ਛੇੜੀ ਹੋਈ ਆ। ਬਿਲਕੁਲ ਭ੍ਰਿਸ਼ਟਾਚਾਰ ਦਾ ਖਾਤਮਾ ਕਰਾਂਗੇ, ਜੜ ਤੋਂ ਪੁੱਟ ਕੇ ਛੱਡਾਂਗੇ। ਇਸੇ ਤਰੀਕੇ ਮੈਂ ਸਮਝਦਾ ਪਾਰਟੀ ਜਿਹੜੀ ਆ ਪੰਜਾਬ ਦਾ ਵਿਕਾਸ ਕਰ ਰਹੀ ਹੈ।
ਪਿੰਡਾਂ ਦੇ ਵਿੱਚ ਕਿੱਦਾਂ ਦਾ ਰੁਝਾਨ ਹੈ ਜੀ ਨੌਜਵਾਨਾਂ 'ਚ?
ਬਿਲਕੁਲ ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ ਇੱਕੋ ਤਰਫਾ ਰੁਝਾਨ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹਦੇ ਮੋਹਰ ਲਾਉਣੀ ਆ ਔਰ ਝਾੜੂ ਨੂੰ ਇੱਕ ਵਾਰ ਫਿਰ ਮੌਕਾ ਦੇਣਾ। ਪੰਜਾਬ ਦੇ ਅੰਦਰ ਪਹਿਲੀ ਵਾਰ ਹੋਇਆ ਕਿ ਹਾਈ ਕੋਰਟ ਦੇ ਅੰਦਰ ਸਰਕਾਰੀ ਵਕੀਲਾਂ ਦੀ ਜਦੋਂ ਨਿਯੁਕਤੀ ਹੁੰਦੀ ਸੀ, ਉੱਥੇ ਗਰੀਬ ਵਰਗ ਦਾ ਕੋਈ ਵੀ ਵਕੀਲ ਜਿਹੜਾ ਨਿਯੁਕਤ ਨਹੀਂ ਕੀਤਾ ਜਾਂਦਾ ਸੀਗਾ, ਬਲਕਿ ਵੱਡੇ ਵੱਡੇ ਘਰਾਂ ਦੇ ਜਿਹੜੇ ਵਕੀਲ ਸੀ ਉਹ ਨਿਯੁਕਤ ਕੀਤੇ ਜਾਂਦੇ ਸੀ। ਅਸੀਂ ਸ਼ਡਿਊਲ ਕਾਸਟ ਐਸਸੀਆਂ ਦੇ ਵਿੱਚੋਂ ਪਹਿਲੀ ਵਾਰ ਰਿਜ਼ਰਵੇਸ਼ਨ ਕੀਤੀ ਹੈ ਪੰਜਾਬ ਦੇ 75 ਸਾਲ ਦੇ ਇਤਿਹਾਸ ਦੇ ਅੰਦਰ। ਅੱਜ ਆਮ ਘਰਾਂ ਦੇ ਜਿਹੜੇ ਵਕੀਲ ਨੇ, ਜਿਹੜੇ ਐਸਸੀ ਵਕੀਲ ਨੇ, ਉਹ ਵੀ ਹਾਈ ਕੋਰਟ ਦੇ ਅੰਦਰ ਜਿਹੜੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇਗੇ ਔਰ 60 ਪੋਸਟਾਂ ਸੀ, ਅਸੀਂ ਭਰ ਕੇ ਹੁਣੀ ਹਟੇ ਹਾਂ। ਇਸ ਤੋਂ ਬਿਨਾਂ ਸ਼ਡਿਊਲ ਕਾਸਟ ਦਾ ਜਿਹੜਾ ਐਸਸੀ ਐਸਟੀ ਕਾਰਪੋਰੇਸ਼ਨ ਦਾ, ਫਾਈਨੈਂਸ਼ੀਅਲ ਕਾਰਪੋਰੇਸ਼ਨ ਦਾ ਕਰਜ਼ਾ ਸੀ, ਉਹ ਸਾਰਾ ਅਸੀਂ ਮਾਫ ਕੀਤਾ ਗਿਆ। ਮਤਲਬ ਵੱਡੀਆਂ ਪ੍ਰਾਪਤੀਆਂ ਨੇ ਸਰਕਾਰ ਦੇ ਨਾਂ ਤੇ ਬੋਲਦੀਆਂ ਹਰੇਕ ਵਰਗ ਦੇ ਵਿੱਚ, ਮੈਂ ਇੱਕ ਨਹੀਂ, ਸਾਰੇ ਵਰਗਾਂ ਦੇ ਵਿੱਚ। ਅੱਜ ਪੰਜਾਬ ਦੇ ਅੰਦਰ ਵਪਾਰੀ ਵਰਗ ਦੀ ਗੱਲ ਕਰੀਏ, ਇਨਵੈਸਟਮੈਂਟ ਆ ਰਿਹਾ, ਪੰਜਾਬ ਦੇ ਅੰਦਰ ਇਨਵੈਸਟਮੈਂਟ ਨਵੀਂ ਆ ਰਹੀ ਆ, ਇਹਦਾ ਮਤਲਬ ਪੰਜਾਬ ਦਾ ਵਪਾਰੀ ਵਰਗ ਖੁਸ਼ ਆ। ਜੇ ਪੰਜਾਬ ਦਾ ਜੀਐਸਟੀ ਵਧ ਰਿਹਾ, ਇਹਦਾ ਮਤਲਬ ਤਾਂ ਪੰਜਾਬ ਦੇ ਅੰਦਰ ਇੰਡਸਟਰੀ ਆ ਰਹੀ ਆ।
ਜੀ, ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਹਰਪਾਲ ਸਿੰਘ ਜੀ ਚੀਮਾ, ਜੋ ਸਾਡੇ ਖਜ਼ਾਨਾ ਮੰਤਰੀ ਨੇ, ਇਹ ਸਾਡੇ ਲਈ ਉਰੇ ਸਾਡੇ ਤੇ ਹੱਥ ਰੱਖਣ ਲਈ ਸਾਡੇ ਪਿੰਡ ਵਿੱਚ ਪਹੁੰਚੇ ਨੇ। ਅਸੀਂ ਇਹਨਾਂ ਦਾ ਪਿੰਡ ਵਾਸੀਆਂ ਵੱਲੋਂ, ਮੈਂ ਹਰਜਿੰਦਰ ਸਿੰਘ, ਉਮੀਦਵਾਰ ਜ਼ਿਲ੍ਹਾ ਪਰਿਸ਼ਦ ਜ਼ੋਨ ਬਾਲੀਆਂ ਤੋਂ, ਰਣਜੋਤ ਸਿੰਘ ਬਲਾਕ ਸੰਮਤੀ ਜ਼ੋਨ ਕਾਂਝਲਾ ਤੋਂ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਕਰਦੇ ਹਾਂ, ਜੋ ਸਾਨੂੰ ਇਹਨਾਂ ਨੇ ਆਪਣੀ ਪਾਰਟੀ ਵਿੱਚ ਟਿਕਟ ਦੇ ਕੇ ਸਾਨੂੰ ਮਾਣ ਬਖਸ਼ਿਆ। ਅਸੀਂ ਇਮਾਨਦਾਰੀ ਨਾਲ ਦਿਲੋਂ ਅਸੀਂ ਇਹਨਾਂ ਨਾਲ ਹਰ ਵਕਤ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਸਾਨੂੰ ਹੁਕਮ ਹੋਊਗਾ, ਅਸੀਂ ਪਾਰਟੀ ਲਈ ਵਫਾਦਾਰ ਰਹਾਂਗੇ ਤੇ ਪਿੰਡ ਵਾਸੀਆਂ ਲਈ ਆਪਣੀ ਜ਼ੋਨ ਵਿੱਚ, ਆਪਣੇ ਏਰੀਏ ਵਿੱਚ ਜੋ ਗ੍ਰਾਂਟਾਂ ਆਉਣਗੀਆਂ, ਵਿਸ਼ਵਾਸ ਨਾਲ ਲਿਆ ਕੇ ਲਵਾਉਣ ਲਈ, ਕੰਮ ਕਰਾਉਣ ਦੇ ਪਾਬੰਦ ਹੋਵਾਂਗੇ। ਅਸੀਂ ਫੇਰ ਕਹਿੰਦੇ ਹਾਂ ਦੁਬਾਰਾ ਵੀ ਆਉਣ ਵਾਲੀ 14 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਦੇ ਮਾਨ ਨੂੰ ਵੋਟਾਂ ਪਵਾ ਕੇ, ਝਾੜੂ ਦੇ ਚੋਣ ਨਿਸ਼ਾਨ ਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਉਹਨਾਂ ਦੀ ਬਾਂਹ ਉੱਚੀ ਕਰੀ ਜਾਵੇ, ਜੋ ਸਾਡੇ ਲਈ ਹਮੇਸ਼ਾ ਪੰਜਾਬ ਵਿੱਚ ਕੰਮ ਕਰਨ ਲਈ ਦਿਨ ਰਾਤ ਮਿਹਨਤ ਕਰਦੇ ਨੇ। ਤਾਂ ਨੌਜਵਾਨ ਪੀੜ੍ਹੀ ਬਹੁਤ ਖੁਸ਼। ਅੱਜ ਬਾਪੂ ਜੀ ਹੋਰਾਂ ਕੋਲੇ ਮੈਂ ਗਿਆ ਕਈ ਵਾਰੀ, ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਵੀ ਜੋ ਸਾਨੂੰ ਪੁਰਾਣੇ ਟਾਈਮ ਦੇ ਵਿੱਚ ਨਹੀਂ ਚੀਜ਼ਾਂ ਮਿਲੀਆਂ ਤੀਆਂ, ਉਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਮਿਲੀਆਂ। ਕੱਲ੍ਹ ਇੱਕ ਮੈਨੂੰ ਬਜ਼ੁਰਗ ਮਿਲੇ, ਉਹ 80 ਸਾਲ ਦੇ ਸੀਗੇ। ਉਹ ਕਹਿੰਦੇ ਅਸੀਂ ਹਮੇਸ਼ਾ ਪਹਿਲਾਂ ਅਕਾਲੀ ਦਲ ਨਾਲ ਹੁੰਦੇ ਸੀਗੇ, ਪਰ ਹੁਣ ਜਦੋਂ ਦੀ ਭਗਵੰਤ ਮਾਨ ਸਾਹਿਬ ਦੀਆਂ ਨੀਤੀਆਂ ਸੁਣ ਕੇ ਅਸੀਂ ਹਮੇਸ਼ਾ ਲਈ ਸੋਚ ਲਿਆ। ਅਸੀਂ ਜਵਾਕਾਂ ਨੂੰ ਵੀ ਕਹਿਤਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀ ਪਾਰਟੀ ਦਾ ਕਦੇ ਸਾਥ ਨਾ ਛੱਡਿਓ, ਜੋ ਤੁਹਾਡੇ ਨਾਲ ਹਰ ਵਕਤ ਗ੍ਰਾਂਟਾਂ ਦੇਣ ਲਈ, ਕੰਮ ਕਰਨ ਲਈ, ਇਮਾਨਦਾਰੀ ਲਈ ਡਟੇ ਰਹਿੰਦੇ ਨੇ। ਇਹ ਪਾਰਟੀ ਕਦੇ ਵੀ ਕਿਸੇ ਵੀ ਤਰ੍ਹਾਂ ਇਹਨੂੰ ਉੱਚੀ ਕਰੀ ਜਾਵੇ, ਇਹਨੂੰ ਕਦੇ ਵੀ ਕੋਈ ਜਦੋਂ ਮਰਜ਼ੀ ਜਾ ਕੇ ਮਿਲ ਸਕਦੇ ਨੇ। ਹਮੇਸ਼ਾ ਲਈ ਪੰਜਾਬੀਆਂ ਦੀ ਪਾਰਟੀ ਆ। ਅਸੀਂ ਇੰਨਾ ਕਹਿੰਦੇ ਹੋਏ ਧੰਨਵਾਦੀ ਹਾਂ ਜੀ।